ਉੱਥੇ ਤਾਂ ਨਾ ਬਾਬਾ ਪੰਜਾਬ 'ਚ ਤਾਂ ਆਪਣਾ ਜ਼ੋਰ ਆ, ਲੀਡਰਾਂ ਨਾਲ ਚੰਗੀ ਆ। ਆਪਾਂ ਹੁਣ ਰਾਜਸਥਾਨ 'ਚ ਬੈਠੇ ਆ, ਮਾੜਾ ਜਿਹਾ ਦਿਨ ਦਾ ਛਪਾ ਹੋਣ ਦੇ, ਕੋਈ ਨਹੀਂ ਆਪਣੇ ਕੋਲੇ ਖਾਣ ਜੋਗੀ ਭੁੱਕੀ ਹੈਗੀ ਆ।
ਅੱਛਾ। ਹਾਂ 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 ਹਾਂ
ਮਾੜਾ ਜਿਹਾ ਹਨੇਰਾ ਹੋਣ ਦੇ, ਤੀਜੀ ਸਟੇਜ 'ਚ ਆ ਇਹ ਆ, ਪੰਜਾਬ ਤੋਂ ਹਰਿਆਣਾ, ਹਰਿਆਣੇ ਤੋਂ ਰਾਜਸਥਾਨ।
ਹਾਂ
ਇੱਥੇ ਤਾਂ ਆਪਣੇ ਕਿਸੇ ਨਾਲ ਲੇਸਨ ਵੀ ਨਹੀਂ ਹੈਗੇ ਵੀ ਆਪਾਂ ਨੂੰ ਕੋਈ ਛਡਾ ਦੂਗਾ ਹੈ। ਤੇ ਆਪਾਂ ਕੋਈ ਨਹੀਂ, ਹਨੇਰਾ ਹੋਣ ਦੇ, ਫਿਰ ਆਪਾਂ ਠੇਕੇ ਤੇ ਜਾਵਾਂਗੇ ਰਾਜਸਥਾਨ 'ਚ, ਫਿਰ ਰਾਤ ਨੂੰ ਗੱਡੀ ਚੱਲ ਜਾਂਗੇ ਆਪਾਂ, ਰਾਤੇ ਰਾਤ ਬਠਿੰਡੇ ਜਾ ਉਤਰਾਂਗੇ।
ਹਾਂ,
ਤੇ ਉੱਥੇ ਆਪਣਾ ਚੰਨੀ ਯਾਰ ਹੈਗਾ, ਗੱਡੀ ਲੈ ਕੇ ਆ ਜਾਊਗਾ।
ਆ ਜਾਊਗਾ, ਸਹੀ ਆ, ਠੀਕ ਹੈ, ਠੀਕ ਹੈ।
ਹਾਂ, ਤੇ ਫਿਰ ਆਪਾਂ ਹੱਲ ਕਰਾਂਗੇ। ਹੁਣ ਬਾਬਾ ਜਾਨ ਨਹੀਂ ਪਛਾਣ ਨਹੀਂ ਇੱਥੇ ਕਿਸੇ ਨਾਲ, ਜਾਨ ਨਹੀਂ ਪਛਾਣ ਨਹੀਂ ਹੈ।
ਨਾ,
ਹੁਣ ਇੱਥੇ ਨੇਰੇ ਜਾਵਾਂਗੇ, ਨਾਲੇ ਆਪਾਂ ਨੂੰ ਤਾਂ ਲੋਕ ਪੰਜਾਬੀ ਅਗਲਾ ਕਹਿੰਦਾ ਇੱਥੇ ਫਿਰਦੇ।
ਉਹ ਕੀ ਹਾਲ ਆ ਬਾਬਾ? ਹੋਰ ਤਾਇਆ ਠੀਕ ਹੈ?
ਠੀਕ ਹੈ, ਠੀਕ ਹੈ ਚੰਨੀ, ਠੀਕ
ਠੀਕ ਆ।
ਕਿਵੇਂ ਇੱਥੇ ਆ ਬੰਦੇ ਥੱਲੇ ਲੁਕੇ ਬੈਠੇ ਹੋ ਯਾਰ, ਕੀ ਗੱਲ ਕੀ ਹੈ?
ਹੈ।
ਉਹ ਯਾਰ ਸਰਕਾਰ ਕੋਲੇ ਬੇਨਤੀ ਕਰਨੀ ਸੀ, ਜੇ ਪੰਜਾਬ 'ਚ ਠੇਕੇ ਖੋਲ ਦਿੰਦੀ, ਫਿਰ ਇੱਥੇ ਰਾਜਸਥਾਨ 'ਚ ਕਾਹਨੂੰ ਧੱਕੇ ਖਾਈਏ।
ਹਾਂ, ਭੁੱਕੀ ਲੈਣਾ ਸੀ ਇੱਥੇ?
ਅਸੀਂ ਤਾਂ ਭੁੱਕੀ ਲੈਣ ਆਏ ਸੀ।
ਹੋਰ।
ਅੱਛਾ ਯਾਰ,
ਭੁੱਕੀ ਹੁਣ ਯਾਰ ਦਿਨ ਹਲੇ ਵਾਹਵਾ ਖੜਾ, ਦੋ ਤਿੰਨ ਘੰਟਿਆਂ ਦਾ ਦਿਨ ਖੜਾ ਗਾ।
ਦਿਨ ਦਿਨ ਤਾਂ ਹਜੇ ਦੋ ਤਿੰਨ ਘੰਟੇ ਖੜਾ, ਹਜੇ ਨਹੀਂ ਪਤਾ ਦਿਨ, ਹਜੇ ਤਾਂ ਲੱਗਣਗੇ ਤਿੰਨ ਘੰਟੇ ਘੱਟੋ ਘੱਟ।
ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਆਥਣੇ ਲੈ ਲਾਂਗੇ, ਫਸੇਰੀ ਫਸੇਰੀ ਭੁੱਕੀ ਦੀ ਮੌਜ ਕਰਾਂਗੇ, ਫਸੇਰੀ ਫਸੇਰੀ ਭੁੱਕੀ ਲੈ ਚੱਲਾਂਗੇ, ਗੱਡੀ 'ਚ ਬਹਿ ਜਾਂਗੇ।
ਹਾਂ, ਊਂ ਤਾਂ ਯਾਰ ਜਿਹੜਾ ਭੁੱਕੀ ਦਾ ਨਸ਼ਾ ਤਾਇਆ ਖਾ ਕੇ ਯਾਰ ਬੰਦਾ ਕੰਮ ਵੀ ਕਰਦਾ ਹੈ।
ਹਾਂ,
ਜਿਹੜਾ ਹੁਣ ਨਸ਼ਾ ਚੱਲੀ ਜਾਂਦਾ ਚਿੱਟਾ ਜਾਂ ਹੋਰ ਗੋਲੀਆਂ ਦਾ, ਇਹ ਤਾਂ ਬੜਾ ਮਾੜਾ ਯਾਰ,
ਆਪਣੀ ਕੋਈ ਸੁਣਦਾ ਨਹੀਂ ਚੰਨੀ, ਆਪਣਾ ਗੋਡਣੀਆਂ ਹੋ ਆਖੀ ਜਾਂਦੇ ਆ, ਹੋਰ ਆਪਾਂ ਕੀ ਕਹਿ ਦਈਏ।
ਕਿ ਨਹੀਂ ਬਾਬਾ? ਹਾਂ ਵੀ ਜੇ ਯਾਰ ਭੁੱਕੀ ਦੇ ਠੇਕੇ ਖੁੱਲ ਜਾਣ, ਭੁੱਕੀ ਵਿਕਣ ਉਹ ਵੇਚਣ ਲੱਗ ਜੇ ਯਾਰ, ਕਿਤੇ ਗੱਲ ਬਣ ਜੇ ਪੰਜਾਬ, ਨਾਲੇ ਲੋਕ ਕੰਮ ਕਿੰਨਾ ਕਰਿਆ ਕਰਨਗੇ।
ਤੇ ਤੂੰ ਹੁਣ ਆਏ ਲਾ ਲਾ, ਤੂੰ ਆਏ ਲਾ ਲਾ, ਸਾਨੂੰ ਕੱਲ ਦੇ ਘਰੋਂ ਨਿਕਲਿਆ ਬਾਬਾ ਤੇ ਮੈਂ ਕੱਲ ਦੇ ਘਰੋਂ ਨਿਕਲਿਆ, ਰਾਜਸਥਾਨ ਬੈਠੇ ਆ, ਘਰੇ ਪਤਾ ਨਹੀਂ ਕੀ ਹਾਲ ਹੋਊਗਾ।
ਹੂੰ। ਅੱਛਾ। ਹੂੰ।
ਮੈਂ ਸੂਣ ਵਾਲੀ ਸੀ ਤੇ ਘਰੇ ਜਵਾਕ ਗਿਆਂ ਦੇ ਛਿੱਤਰ ਮਾਰਨਗੇ।
ਹੂੰ। ਹੂੰ।
ਤੇ ਹੁਣ ਅੱਠ ਨੇ ਲੈ ਕੇ ਰਾਤ ਨੂੰ ਗੱਡੀ ਚੜਾਂਗੇ ਤੇ ਤੜਕੇ ਬਠਿੰਡੇ ਜਾ ਉਤਰਾਂਗੇ।
ਉੱਥੇ ਅਰਜ਼ ਬੇਨਤੀ ਕੋਈ ਸਰਕਾਰ ਨੂੰ ਕਰਾਂਗੇ ਵੀ ਯਾਰ ਸਾਡੇ ਉੱਥੇ।
ਕਰਾਂਗੇ ਭਗਵੰਤ ਮਾਨ ਨਾਲ। ਮੇਰੇ ਸਾਡੀ ਭਗਵੰਤ ਮਾਨ ਨੇ ਪਹਿਲਾਂ ਵੀ ਚੰਗੀ ਖੇਡਾਂ 'ਚ ਸਾਡੀ ਵਧੀਆ ਸੁਣੀ ਆ ਭਗਵੰਤ ਮਾਨ ਨੇ, ਖੇਡਾਂ 'ਚ ਸਾਡੀ ਵਧੀਆ ਸੁਣੀ ਆ।
ਹੂੰ। ਹੂੰ।
ਮਹਿਮਾ ਸਿੰਘ ਵਾਲੇ ਰੇ- ਰੈਲੀ ਕਰਾਈ ਸੀ ਜੀ, ਸਾਡੀ ਮੰਨੂ ਆ ਭਗਵੰਤ ਮਾਨ।
ਹਾਂ, ਹੋਰ ਉੱਥੇ ਕਰਦੇ ਹੋਰ।
ਕਹਾਂਗੇ ਅਸੀਂ ਬਾਈ, ਜ਼ਰੂਰ ਕਹਾਂਗੇ।
ਤੇ ਆ ਜਾਓ ਤੁਸੀਂ ਟਾਈਮ ਨਾਲ, ਫਿਰ ਮੈਂ ਇੰਨੇ ਕਰਦਾ ਰੋਟੀ ਰਾਟੀ ਦਾ ਪ੍ਰਬੰਧ ਉੱਥੇ ਢਾਬੇ ਤੇ।
ਆ ਆ ਰੋਟੀ ਦਾ ਕਰ ਲਾ, ਆਏ ਹੁੰਦੀ ਆ ਉਹ ਬਾਬਾ ਜਾਰੀ
ਚੰਗਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੂੰ।
ਪੰਜਾਬ। ਇਹ ਕਹਿੰਦਾ ਵੀ ਰੋਟੀ ਖਾ ਕੇ ਜਾਇਓ ਇੱਥੇ।
ਅੱਛਾ।
ਧੰਨਵਾਦ ਭਰਾਵਾ ਤੇਰੇ, ਜਿਹਨੇ ਤੂੰ ਸਾਡੇ ਤੇ ਹਾਂ ਦਾ ਨਾਰਾ ਮਾਰਿਆ। ਅਸੀਂ ਤਾਂ ਅ, ਡਾਕੂਆਂ ਵਾਂਗੂ ਆ ਬੈਠਿਆ ਬੜਾ ਚ, ਨਾ ਪਾਣੀ ਨਾ ਧਾਣੀ। ਕੀ ਮਾੜੇ ਕਰਮਾਂ ਬਾਬਾ, ਮਾੜੇ ਕਰਮ ਕਰੇ ਹੋਏ ਆਪਣੇ।
ਹਾਂ, ਬਿਲਕੁਲ।
ਆ ਬੈਠੇ ਲੁਕੇ, ਮਾੜੇ ਕਰਮਾਂ ਦੀ ਨਿਸ਼ਾਨੀ ਆ।
ਹੋਰ ਐਦੋਂ ਮਾੜੇ ਕੀ ਹੋਣਗੇ?
ਹਾਂ, ਕਿੱਡੇ ਮਾੜੇ ਕਰਮਾਂ ਆ ਬੈਠੇ ਆ ਚਿੜੀ ਚ ਆ ਆਪਣੇ ਦਾ।
ਹੋਰ ਹੋਰ ਬਾਹਲੇ ਮਾੜੇ ਕਰਮ, ਕੀ ਕਰੀਏ ਹੁਣ।